ਲਓ ਜੀ ਮਹਾਰਾਜ, ਗੱਲ ਸੁਣਿਆ ਜੇ ਸਾਡੀ اک ਧਿਆਨ ਦੇ ਨਾਲ। ਭਗਵੰਤ ਮਾਨ ਜੀ, ਤੁਸੀਂ ਸੁਣਿਆ ਜੇ ਤੇ ਪੰਜਾਬ ਦੇ ਲੋਕੋ, ਹੱਥ ਜੋੜ ਕੇ ਬੇਨਤੀ ਆ, 2 ਮਿੰਟਾਂ ਦੀ ਗੱਲ ਆ, ਜ਼ਰੂਰ ਸੁਣ ਲਓ ਜੇ, ਤੁਹਾਡੇ ਕੰਮ ਦੀ ਗੱਲ ਆ। ਮਾਨ ਸਾਹਿਬ, ਤੁਸੀਂ ਕਰਾਈਆਂ ਖੇਡਾਂ ਵਤਨ ਪੰਜਾਬ ਦੀਆਂ ਤੇ ਤੁਸੀਂ ਟਾਈਟਲ ਲਿਖਿਆ ਸੰਗਰੂਰ ਤੋਂ ਸ਼ੁਰੂਆਤ ਕੀਤੀ। ਚਲੋ ਠੀਕ ਆ, ਜਿੱਥੋਂ ਵੀ ਸ਼ੁਰੂਆਤ ਕੀਤੀ, ਤੁਸੀਂ ਖੇਡਾਂ ਵੱਲ ਪੰਜਾਬ ਦਾ ਧਿਆਨ ਲਿਆ ਰਹੇ ਆ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤੁਸੀਂ ਇਹ ਕੰਮ ਸ਼ਲਾਘਾਯੋਗ ਕਰ ਰਹੇ ਆ, ਪਰ ਨਾਲ ਨਾਲ ਤੁਸੀਂ ਗਲਤੀਆਂ ਵੀ ਬਹੁਤ ਕਰ ਰਹੇ ਆ। ਗਲਤੀ ਕੀ ਆ ਪੰਜਾਬ ਦੇ ਲੋਕੋ, ਤੁਸੀਂ ਇਹ ਸੁਣ ਲਓ ਕਿ ਜਿਹੜੇ ਆਪਣੇ ਮਾਨ ਸਾਹਿਬ ਆ, ਇਹ ਹੁਣ ਮੁੱਖ ਮੰਤਰੀ ਆ, ਹੁਣ ਅੱਗੋਂ ਇਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਤੇ Gurdas Maan ਸੱਦਿਆ, Gurdas Maan ਖਾੜਾ ਲਾ ਰਿਹਾ ਤੇ ਆਪਾਂ ਤਾਂ ਭਰਾਵਾ ਓਨੇ ਪੈਸੇ ਕਦੇ ਵੇਖੇ ਨਹੀਂ। ਲੋਕ ਕਹਿੰਦੇ ਆ ਕਿ Gurdas Maan 18-19 ਲੱਖ ਰੁਪਈਆ ਲੈ ਜਾਂਦਾ ਸ਼ੋਅ ਦਾ। ਚਲੋ ਖੈਰ, ਆਪਾਂ ਤਾਂ ਕਦੇ ਭਰਾਵਾ 5-4 ਲੱਖ ਇਕੱਠਾ ਨਹੀਂ ਵੇਖਿਆ ਤੇ ਐਵੇਂ ਆਪਾਂ 18 ਲੱਖ ਦੀ ਗੱਲ ਕਰੀਏ, ਹੁਣ 18 ਲੱਖ ਮੇਰੇ ਵਰਗਿਆਂ ਵਾਸਤੇ ਤਾਂ ਬਹੁਤ ਆ। ਜਿਹੜਾ ਮੁੱਖ ਮੰਤਰੀ ਭਾਸ਼ਣ ਦੇਣ ਵਾਸਤੇ 16-16 ਲੱਖ ਰੁਪਈਏ ਦੇ ਆਪਦੇ ਉਹ ਕੱਚ ਦੇ ਕੈਬਨ ਬਣਾਉਂਦਾ, ਬੁਲਟ ਪ੍ਰੂਫ, ਉਹ ਹਰ ਜਿਹੜਾ ਕਹਿ ਲਓ ਲਗਭਗ ਜਿੱਥੇ ਵੀ ਮਹਾਰਾਜ ਤੁਸੀਂ ਕੋਈ ਨਾ ਕੋਈ ਇਹੋ ਜਿਹਾ ਪ੍ਰੋਗਰਾਮ ਕਰਦੇ ਆ, ਉੱਥੇ 2-2.5 ਕਰੋੜ ਰੁਪਈਆ ਖਰਚਾ ਤਾਂ ਆਇਆ ਹੀ ਹੋਣਾ। ਮਾਨ ਸਾਹਿਬ, ਬੜੀ ਗੱਲ ਧਿਆਨ ਨਾਲ ਸੁਣਨ ਵਾਲੀ ਆ, ਪੰਜਾਬ ਦੇ ਲੋਕੋ ਤੁਸੀਂ ਵੀ ਸੁਣ ਲਓ। ਲਗਭਗ ਜੇਕਰ 2.5 ਕਰੋੜ ਰੁਪਈਆ ਵੀ ਤੁਸੀਂ ਖਰਚਾ ਕਰਦੇ ਆ, ਜਿਹੜਾ ਤੁਸੀਂ ਖਿਡਾਰੀ ਆ, ਖਿਡਾਰੀਆਂ ਦਾ ਮਾਨ ਸਤਿਕਾਰ ਕਰਨਾ ਸੀ, ਉਹ ਤੁਹਾਡਾ ਜਾਇਜ਼ ਆ, ਉਹਨਾਂ ਨੂੰ ਜੋ ਤੁਸੀਂ ਮਰਜ਼ੀ ਕਰ ਲੈਂਦੇ। ਪਰ ਜਿਵੇਂ ਅਖਾੜੇ ਲਵਾਉਣੇ, ਖੇਡਾਂ ਵਤਨ ਪੰਜਾਬ ਦੀਆਂ ਮੈਂ ਸਦਕੇ ਜਾਵਾਂ ਓਏ, ਜਿਵੇਂ ਆਪਣੇ ਮਾਨ ਸਾਹਿਬ ਗਾ ਰਹੇ ਆ Gurdas Maan ਜੀ, ਉਹ ਵੀ ਸੁਣਾਉਂਗਾ ਮੈਂ ਤੁਹਾਨੂੰ ਵੀ ਕਿਤੇ ਕਹੋ ਕਿਤੇ ਐਵੇਂ ਕਹੀ ਜਾਂਦੇ ਆ। ਇਹ ਆ ਆਪਣੇ ਮਾਨ ਸਾਹਿਬ Gurdas Maan ਜੀ ਗਾਣੇ ਵੀ ਗਾ ਰਹੇ ਆ, ਜਿਹੜਾ ਕਹਿ ਲਓ। ਤੇ ਪਰ ਮੈਂ ਤੁਹਾਨੂੰ ਇਹ ਕਹਿਣ ਆ ਰਿਹਾ, ਆ ਰਿਹਾ ਮਾਨ ਸਾਹਿਬ ਦੇ ਪੇਜ ਤੇ ਪਾਇਆ, ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੀ ਸ਼ੁਰੂਆਤ ਦੌਰਾਨ ਖੇਡਾਂ ਅਤੇ ਖਿਡਾਰੀਆਂ ਲਈ Gurdas Maan ਜੀ ਵੱਲੋਂ ਪੇਸ਼ ਕੀਤੀ ਗਈ ਸ਼ਾਨਦਾਰ ਲਿਖਤ। ਤੇ ਲਿਖਤ ਨਾਲ ਕਿਸੇ ਨੂੰ ਘਿਓ ਮਿਲ ਜੂਗਾ? ਲਿਖਤ ਨਾਲ ਜਿਹੜੇ ਪਿੰਡਾਂ ਦੇ ਵਿੱਚ ਖੇਡਣ ਵਾਲੇ ਆ, ਉਹਨਾਂ ਨੂੰ ਬੈਟ ਮਿਲ ਜਾਣਗੇ? ਜਿਹੜੇ ਗਰੀਬਾਂ ਦੇ ਬੱਚੇ ਜਿਹੜਾ ਕਹਿ ਲਓ ਬੈਟ ਬਾਲ ਖੇਡਦੇ, ਅਸੀਂ ਤਾਂ ਪੰਜਾਬੀ 'ਚ ਹੀ ਕਵਾਂਗੇ, ਸਾਨੂੰ ਫਿਰ ਇੰਗਲਿਸ਼ ਨਹੀਂ ਆਉਂਦੀ ਚੰਗੀ ਤਰ੍ਹਾਂ। ਜਿਹੜਾ ਕਹਿ ਲਓ ਹੁਣ ਬੈਟ ਬਾਲ ਆ, ਉਹ ਮਿਲ ਜੂ ਕਿਸੇ ਨੂੰ? ਪਿੰਡਾਂ ਦੇ ਵਿੱਚ ਕਬੱਡੀ ਖੇਡਦੇ ਆ ਜਿਹੜੇ, ਕੀ ਉਹਨਾਂ ਨੂੰ ਕੋਈ ਕਿੱਲੋ ਕਿੱਲੋ ਘਿਓ ਮਿਲ ਜੂਗਾ ਇਹ ਲਿਖਤ ਨਾਲ? ਨਹੀਂ ਮਿਲਦਾ। ਪਰ ਜੇਕਰ ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ ਧਿਆਨ ਮਾਰਿਆ ਜੇ, ਜੇਕਰ ਇਹੀ ਤੁਸੀਂ 13,000 ਪਿੰਡਾਂ ਦੇ ਵਿੱਚ ਜੇਕਰ ਪੰਜਾਬ ਚੋਂ ਖਿਡਾਰੀ ਪੈਦਾ ਕਰਨੇ ਚਾਹੁੰਦੇ ਆ, ਤਾਂ ਪਹਿਲਾਂ ਪਿੰਡਾਂ ਦੇ ਵਿੱਚ ਗਰਾਊਂਡ ਤਿਆਰ ਕੀਤੇ ਜਾਣ। ਕਈ ਪਿੰਡਾਂ ਦੇ ਵਿੱਚ ਗਰਾਊਂਡ ਹੀ ਹੈ ਨਹੀਂ ਗੇ। ਔਰ ਦੂਸਰੀ ਗੱਲ, ਜਿਹੜੇ ਪਿੰਡਾਂ ਦੇ ਵਿੱਚ ਗਰਾਊਂਡ ਬਣਦੇ ਆ, ਉਹਨਾਂ ਕਈ ਹਲਕਿਆਂ ਦੇ MLA, ਉਹਨਾਂ ਪਿੰਡਾਂ ਦੇ ਸਰਪੰਚ, ਜੇਈ, ਸੈਕਟਰੀ ਹੜ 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 ਕਰਾ ਦਿੰਦੇ ਆ ਵਿੱਚ ਕਦੇ ਕਦੇ ਤਾਂ। ਪਰ ਉਹ ਹੜ ਹੜ ਰੋਕ ਕੇ ਜਿਹੜੇ ਪਿੰਡਾਂ ਦੇ ਵਿੱਚ ਖਿਡਾਰੀ ਖੇਡਦੇ ਆ, ਕਬੱਡੀ ਖੇਡਦੇ ਆ ਜਾਂ ਕ੍ਰਿਕਟ ਖੇਡਦੇ ਆ, ਬੈਟ ਬਾਲ ਜਾਂ ਚਿੜੀ ਬੱਲਾ ਖੇਡਣ ਦੇ ਸ਼ੌਕੀਨ ਆ ਜਾਂ ਫੁੱਟਬਾਲ ਖੇਡਣ ਦੇ ਸ਼ੌਕੀਨ ਆ, ਜ਼ਿਆਦਾਤਰ ਆਪਣੇ ਬੈਟ ਬਾਲ ਤੇ ਕਬੱਡੀ ਖੇਡਦੇ ਆ ਪਿੰਡਾਂ ਦੇ ਵਿੱਚ। ਤੇ ਜੇਕਰ ਇਹੀ ਜਿਹੜਾ ਤੁਸੀਂ 18-19 ਲੱਖ ਇਹ ਕਲਾਕਾਰ ਨੂੰ ਦਿੱਤਾ ਹੋਊਗਾ, ਛੱਲਾ ਗਲ ਦੀ ਓਏ ਗਾਨੀ, ਛੱਲਾ ਗਲ ਦੀ ਓਏ ਗਾਨੀ, ਛੱਲਾ ਗਲ ਦੀ ਓਏ ਗਾਨੀ, ਤੁਰ ਗਏ ਕਬੱਡੀਆਂ ਦੇ ਜਾਨੀ ਵੇ, ਤੁਰ ਗਏ ਬੈਟ ਬਾਲਾਂ ਦੇ ਖਿਡਾਰੀ, ਤੁਰ ਗਏ ਇੱਥੋਂ ਸਾਡੇ ਪੰਜਾਬੀ ਸਾਰੀ। ਇਹ ਮੈਂ ਗਾ ਤਾ ਕੀ ਮਿਲ ਜੂਗਾ? ਮੇਰੇ ਬੋਲੇ ਨਾਲ ਵੀ ਕਿਸੇ ਨੂੰ ਕੁਛ ਨਹੀਂ ਮਿਲਣ ਲੱਗਿਆ, ਕਿਸੇ ਖਿਡਾਰੀ ਨੂੰ। ਮੈਂ ਮਾਨ ਸਾਹਿਬ ਬਹੁਤੀਆਂ ਗੱਲਾਂ ਨਾ ਕਰਦਾ, ਇੱਕੋ ਗੱਲ ਕਹਿਣਾ ਕਿ ਜੇਕਰ ਇਹੀ 2-2.5 ਕਰੋੜ ਰੁਪਈਆ ਜਿਹੜਾ ਤੁਸੀਂ ਖਰਚਾ ਕੀਤਾ ਅਲੱਗ ਤੋਂ, ਜਿਹੜਾ ਖਿਡਾਰੀਆਂ ਨੂੰ ਦਿੱਤਾ, ਉਸ ਮਸਲੇ ਤੇ ਮੈਂ ਕੁਛ ਨਹੀਂ ਕਹਿ ਰਿਹਾ, ਉਹ ਤਾਂ ਤੁਸੀਂ ਬਹੁਤ ਵਧੀਆ ਕੰਮ ਕੀਤਾ, ਤੁਹਾਨੂੰ ਸਲੂਟ ਮਾਰਦੇ ਹਾਂ ਇਸ ਗੱਲ ਤੇ। ਪਰ ਜਿਵੇਂ ਕਲਾਕਾਰ ਸਦਾਉਣੇ, ਉਹੀ ਜਿਹੜਾ ਕਲਾਕਾਰਾਂ ਨੂੰ ਆਪਾਂ ਕੋਈ 18, 19, 20 ਲੱਖ ਜੋ ਵੀ ਦਿੰਨੇ ਆ, ਔਰ ਜਿਹੜਾ ਵੀ ਆਪਾਂ ਪੈਸਾ ਖਰਚ ਕਰਦੇ ਆ 2-2.5 ਲੱਖ ਰੁਪਈਆ, ਕਾਸ਼ ਕਿਤੇ ਤੁਸੀਂ ਉਹੀ ਹਰ ਪਿੰਡ ਦੇ ਵਿੱਚ 10-10 ਹਜ਼ਾਰ ਰੁਪਈਆ, ਪਹਿਲਾਂ ਪਤਾ ਕਰੋ ਕਿਹੜੇ ਬੱਚੇ ਖੇਡਦੇ ਆ, ਕਬੱਡੀ ਖੇਡਦੇ ਆ, ਉਹਨਾਂ ਦੇ ਵਾਸਤੇ ਘਿਓ ਤੁਸੀਂ ਚਲਾ ਦਿਓ। ਜਿਹੜੇ ਕਈ ਬੈਟ ਬਾਲ ਖੇਡਦੇ ਆ, ਮੇਰੇ ਪਿੰਡ ਵਿੱਚ ਇਹੋ ਜਿਹੇ ਖਿਡਾਰੀ ਆ ਜਿਹੜੇ ਕ੍ਰਿਕਟ ਖੇਡਣਾ ਚਾਹੁੰਦੇ ਆ ਬੱਚੇ, ਪਰ ਉਹ ਖੇਡਦੇ ਵੀ ਬਹੁਤ ਵਧੀਆ, ਪਰ ਉਹ ਅੱਗੇ ਨਹੀਂ ਜਾ ਰਹੇ ਕਿਸੇ ਵੀ ਮੌ। ਉਹਨਾਂ ਨੂੰ ਅੱਗੇ ਲੈ ਕੇ ਜਾਓ, ਉਹ ਵੀ ਖੇਡਣ ਉੱਥੇ। ਧੋਨੀ, ਹੁਣ ਆਪਾਂ ਧੋਨੀ ਜੀ ਦਾ, ਯੁਵਰਾਜ ਜੀ ਦਾ ਬਹੁਤ ਨਾਂ ਸੁਣ ਲਿਆ, ਹੁਣ ਉੱਥੇ ਕੋਈ ਹੋਰ ਵੀ ਖੇਡਣ ਆਪਣੇ ਪੰਜਾਬੀ ਜਾ ਕੇ, ਕੋਈ ਇਹੋ ਜਿਹਾ ਹੱਲਾ ਬੱਲਾ ਮਾਰੋ। ਔਰ ਜਿਹੜੇ ਖੇਡਦੇ ਆ ਉਹਨਾਂ ਵਾਸਤੇ ਬੈਟ ਬਾਲ, ਉਹਨਾਂ ਵਾਸਤੇ ਪਿੱਚਾਂ ਤਿਆਰ ਕਰਾਓ। ਜਿਹੜੇ ਕਬੱਡੀ ਖੇਡਦੇ ਉਹਨਾਂ ਵਾਸਤੇ ਗਰਾਊਂਡ ਤਿਆਰ ਕਰਾਓ। ਕਹਿਣ ਤੋਂ ਭਾਵ ਜਿਹੜੇ ਹਰ ਪਿੰਡਾਂ ਵਿੱਚ ਕੋਈ ਨਾ ਕੋਈ ਹੁਣ ਪੰਜ ਸੱਤ ਖਿਡਾਰੀ ਹੈਗੇ ਆ ਜਿਹੜੇ ਬੱਚੇ ਗਾਂਹ ਵਧਣਾ ਚਾਹੁੰਦੇ ਆ, ਤੁਸੀਂ ਉਹਨਾਂ ਵਾਸਤੇ ਕੋਈ ਖਾਣ ਪੀਣ ਦਾ ਪ੍ਰਬੰਧ ਕਰਦੇ, ਉਹਨਾਂ ਦੇ ਜਿਹੜਾ ਉਹਨਾਂ ਨੂੰ ਚੀਜ਼ਾਂ ਚਾਹੀਦੀਆਂ ਉਹ ਚੀਜ਼ਾਂ ਦਾ ਪ੍ਰਬੰਧ ਕਰਦੇ, ਜਿਹਦੇ ਕਰਕੇ ਬੱਚੇ ਆਪਣੇ ਖਿਡਾਰੀ ਜਿਹੜੇ ਹੋਰ ਮਤਲਬ ਬਣਨੇ ਸ਼ੁਰੂ ਹੋ ਜਾਂਦੇ। ਪਰ ਅਫਸੋਸ ਦੀ ਗੱਲ ਇਹ ਆ, ਜਿਹੜੇ ਖਿਡਾਰੀ ਕਬੱਡੀ ਖੇਡਦੇ ਸੀ, ਅੱਜ ਕੱਲ੍ਹ ਉਹ ਝੋਨੇ ਦੇ ਵਿੱਚ ਜਾ ਕੇ ਤਾਲ ਨਾਲ ਜਾਫੀਆਂ ਲਾਉਂਦੇ ਫਿਰਦੇ ਆ ਵੀ ਆ ਜਾ ਜਾਫੀ ਲਾਵਾਂ। ਤਾਲ ਜਿਹੜੀ ਕੱਢਦੇ ਨਹੀਂ, ਵਿੱਚੋਂ ਘਾਹ ਪੱਟਦੇ ਆ, ਉਹਨੂੰ ਕਹਿੰਦੇ ਆ ਜਾ ਕੱਢ ਕੇ ਇਹਦੇ ਵਿੱਚੋਂ ਘਾਹ ਕੱਢ ਕੇ। ਤੇ ਜਿਹੜੇ ਖਿਡਾਰੀ ਕਈ ਆ ਬੈਟ ਬਾਲ ਦੇ ਆ, ਉਹ ਹੁਣ ਜਾ ਕੇ ਕਈ ਕਸਗੇ ਨੂੰ ਬੈਟ ਬਣਾਈ ਖੜ੍ਹੇ ਆ ਤੇ ਘਾਹ ਨੂੰ ਬਾਲ ਬਣਾਈ ਖੜ੍ਹੇ ਆ। ਉਹ ਵੀ ਕਹਿੰਦੇ ਆ ਜਾ, ਕਸਗੇ ਨੂੰ ਕਹੀ ਜਾਂਦੇ ਆ ਜਾ।
ਕਈ ساڈے کھڈاری ایہو جیہے ہوئے پئے آ ਪਿੰਡਾਂ ਦੇ وچ، کوئی اوہ نشیاں توں بچیا ہے کھڈاری آ۔ ہن اوہ کئی بیٹ بال وی کھیڈدے آ، کئی کبڈی وی کھیڈدے آ، اوہی کھڈاری اوہناں نے ڈرمی نوں بنا لیا کچھ نہ کچھ۔ تے آہ جیہڑا ہے اوہ مارن والا ہوندا، تے جاں ہن اج کل تاں دوجیاں ہی چل پئیاں پٹرول والیاں ڈرمیاں۔ ہن اوہناں نے اوہ ڈرمی نوں بنا لیا بس کھیڈ آپدی۔ تے اوہ روٹی پچھے کیونکہ ترسدے پھردے آ۔ پنجاب چوں کھڈاری کڈھو مان صاحب۔ آپاں Gurdas Maan ਤੋਂ ਕੀ ਲੈਣਾ؟ ایہنے گا کے آپدے پیسے لے کے گانہہ جانا۔ ایہہ Gurdas Maan جی کول کوئی پیسے دی کمی تاں نہیں گی۔ جیکر ایہناں دی لکھت دے نال پنجابی تگڑے ہوندے ہوندے تاں فیر تاں لوڑ ہی نہیں سی، فیر تاں آپاں نوں لوڑ ہی نہیں سی تہاڈی۔ فیر تاں تہانوں مکھ منتری بنا کے کی کرنا سی؟ ساڈے کول Gurdas Maan ہیگا سی گانے گاؤن نوں، اسیں گوا لیا کردے، چٹا پنجاب نوں ساڈے نوں کھا کے بہہ گیا اوئے، کوئی ਲੋੜ ਨਹੀਂ ਮੰਤਰੀ ਦੀ، اسیں قلم چ پا تا اوئے، کوئی ਲੋੜ ਨਹੀਂ SHO دی، اسیں چٹے ਦੀ ਡਿਊਟੀ جیہڑی ختم کرن دی پین چ پا تی اوئے۔ ایہہ تاں کہنی سی۔ کلاکار ویاہ شادیاں چ گاؤن ٹھیک آ، جیہڑے بھائی تگڑے آ، جنہاں کول بڑکدے آ پیسے، اوہ لاؤن۔ ہن آنند اوتھے تسیں لئی جاندے آ Gurdas Maan دا، پیسہ ساڈا لگی جاندا، تے پیسہ تاں ساڈا لگنا ہی لگنا۔ اوہی 2-2.5 کروڑ روپیہ جیہڑا مان صاحب تسیں جیہڑے پنڈاں دے وچ نوجوان کھیڈدے آ، اوہناں نوں پیسہ دیو۔ کئی ساڈیاں دھیاں بھیناں ریس دے وچ سکولاں دے وچوں کبڈی کھیڈ کے اوہ جدوں نرمے آ جاندے آ، اودوں ٹینڈیاں نال ڈیوٹی لگ جاندی، اوہناں ٹینڈیاں نال ریٹاں پاؤندیاں۔ تے جدوں من لو کوئی جھونا چل پیندا، فیر اوہ کلے کلے دی لام چ ریس لاؤندیاں۔ اوہ ساڈے اوہ کھڈاری آ جیہڑے کھیتاں چ رلدے پھردے آ، آپاں اوہناں نوں بچائیے نا۔ آپاں کلاکار توں کی لینا؟ جیہڑا تسیں 18-19 لکھ روپیہ Gurdas Maan نوں دتا ہوؤگا، اوہ تاں بھائی 18-19 لکھ روپئیے نال اوہنے مچھاں مروڑیاں ہونیاں آپدیاں وی اج آ گیا 18-19 ਲੱਖ، آؤندا تاں چلو ڈیلی آ۔ Gurdas Maan جی، تسیں غصہ نہ کرو جے، ایہہ گلاں سچ آ۔ تہاڈی گائیکی دے نال ساڈے نوجوانی چنگی نہیں ہو سکدی، کیونکہ تسیں کیہڑا کوئی اج دے کلاکار آئے آ۔ کلاکار تاں تسیں بہت چر دے آ، چھلے تہاڈے پرانے، اسیں گانے سندے آں تہاڈے جیہڑے چنگے لگدے آ بئی سنی دے آ تہاਡੇ گانے۔ پر افسوس اس گل دا وی گائیکی دے نال نہ تاں چٹا بند ہو سکدا، نہ جیہڑے گائیکی دے نال جیہڑے اپنے کھڈاری آ اوہ اگے ودھ سکدے آ۔ تاں میرے پنجاب دے لوکو، تہانوں ایہی بینتی آ، میں اپنے CM صاحب جی دا ورودھ نہیں کر رہیا، پر ایہہ میں دس رہیا وی جیہڑیاں ਖੇਡਾਂ ਵਤਨ ਪੰਜਾਬ ਦੀਆਂ ਤੇ آپاں کوئی وی خرچہ کردے آں، جیہڑا کھڈاریاں نوں ایہہ چیک دیندے آ، اسیں اوہدی وی شلاگھا کردے آں۔ کھڈاریاں نوں چیک دین، نقدی دین، سانوں اوہ کوئی پرابلم نہیں، ساڈے اوہ کھڈاری اوہناں نوں ویکھ کے ہور بڑے ودھن گے۔ پر جیہڑا کلاکاراں نوں جاں کئی ہور ایہناں دے آواجائی تے خرچہ ہو جانا، ਕਰੋੜ ਹੋ ਜੇ, ਜੇਕਰ ਕਰੋੜ ਵੀ ਲਾਉਂਦੇ ਆ ਕਿਸੇ ਨੂੰ 5-5, 7-7 ਹਜ਼ਾਰ ਰੁਪਈਆ ਪਿੰਡਾਂ ਦੇ ਵਿੱਚ ਆ ਜਾਣਾ। ਤੇ ਕਈ ਪਿੰਡਾਂ ਦੇ ਵਿੱਚ ਤਾਂ ਇਹੋ ਜਿਹੇ ਹਾਲਾਤ ਬਣੇ ਪਏ ਆ, ਗਰਾਊਂਡ ਹੈ ਨਹੀਂ, ਤੇ ਆਪਣੇ ਗਰਾਊਂਡ ਹੈ ਨਹੀਂ, ਉੱਥੇ ਖਿਡਾਰੀ ਕਿੱਥੋਂ ਬਣ ਜਾਣਗੇ? ਇਸ ਕਰਕੇ ਖੇਡਾਂ ਚਲਾਓ, ਜਿਹੜਾ 2-2.5 ਕਰੋੜ ਰੁਪਈਆ ਤੁਸੀਂ ਬੱਚਿਆਂ ਨੂੰ ਦਿਆ ਕਰੋ ਔਰ ਬੱਚਿਆਂ ਨੂੰ ਘਿਓ ਮਿਲੇ। ਔਰ ਇਹਨਾਂ ਨੂੰ ਜਦੋਂ ਥਾਪੀ ਵੱਜੂਗੀ ਨਾ, ਤੇ ਆਂਢੀ ਗਵਾਂਢੀ ਆਪਣੇ ਆਪ ਆਪਦੇ ਬੱਚਿਆਂ ਨੂੰ ਮਿਹਣੇ ਦੇਣ ਲੱਗ ਜਾਂਦੇ ਆ। ਹੁਣ ਤੁਹਾਡੇ ਵੀ ਆਂਢੀ ਗਵਾਂਢੀ ਮਿਹਣਾ ਦਿੰਦੇ ਹੋਣਗੇ, ਆਹ ਵੇਖ ਲਾ, ਆਪਦੇ ਗਵਾਂਢੀ, ਤੁਹਾਡਾ ਮਾਨ ਸਾਹਿਬ, ਤੁਹਾਡਾ ਗਵਾਂਢੀ ਆਪਦੇ ਮੁੰਡੇ ਨੂੰ ਮਿਹਣੇ ਮਾਰਦਾ ਹੋਣਾ, ਆਹ ਵੇਖ ਲਾ ਜਿਹੜਾ ਕਦੇ ਕਮੇਡੀ ਕਰਦਾ ਹੁੰਦਾ ਸੀ, ਪਿਓ ਉਹਦਾ ਮਾਸਟਰ ਹੁੰਦਾ ਸੀ, ਇਹਨੇ ਕਮੇਡੀ ਕਰਨੀ, ਗਲੀਆਂ 'ਚ ਰੁਲਦਾ ਫਿਰਦਾ ਹੁੰਦਾ ਸੀ ਤੇ ਅੱਜ ਮੁੱਖ ਮੰਤਰੀ ਬਣ ਕੇ ਫਿਰਦਾ। ਤੇ ਕੰਜਰ ਦਿਆ ਤੂੰ ਆਹ ਖੁਰਲੀਆਂ 'ਚ ਹੱਥ ਮਾਰਦਾ ਹੀ ਰਹਿ ਗਿਆ। ਇਹ ਮਿਹਣੇ ਦੀ ਆਦਤ ਆ, ਇਹ ਮਿਹਣੇ ਮੁੜ ਕੇ ਵੱਜਣਗੇ ਤੇ ਖਿਡਾਰੀ ਬਹੁਤ ਆਪਣੇ ਗਾਂਹ ਲੰਘਣਗੇ। ਹਾਂ, ਹੁਣ ਜੇ ਪੰਜਾਬ ਦੇ ਲੋਕੋ ਮੇਰੀ ਇਹ ਗੱਲਾਂ ਗਲਤ ਆ ਤਾਂ ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਮੈਂ ਸਿਰਫ ਇਹੀ ਕਹਿ ਰਿਹਾ ਕਿ ਜਿਹੜਾ ਵੀ ਕੋਈ ਵੀ ਇਹ ਪ੍ਰੋਗਰਾਮ ਕਰਦੇ ਆ ਖਿਡਾਰੀਆਂ ਵਾਸਤੇ, ਤੇ ਜਿਹੜਾ ਕੋਈ ਖਰਚਾ ਕਰਦੇ ਆ ਕਲਾਕਾਰਾਂ ਤੇ ਹੋਰ ਕਈ ਖਰਚੇ, ਇਹਦੇ ਨਾਲੋਂ 2-2.5 ਕਰੋੜ ਰੁਪਈਆ ਇਕੱਠਾ ਕਰਕੇ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਨੌਜਵਾਨ, ਆਪਣੇ ਪੰਜਾਬ ਦੇ ਪਿੰਡਾਂ ਦੇ ਵਿੱਚ ਨੌਜਵਾਨ ਕੁਝ ਬਣਨਾ ਚਾਹੁੰਦੇ ਆ, ਉਹਨਾਂ ਨੂੰ ਅੱਗੇ ਲੈ ਕੇ ਜਾਇਆ ਜਾਵੇ ਔਰ ਟੂਰਨਾਮੈਂਟ ਕਰਾਏ ਜਾਣ ਆਹ ਕ੍ਰਿਕਟ ਦੇ। ਇੱਥੇ ਸਾਡੇ ਹੈਗੇ ਆ 12-13 ਮੁੰਡੇ, ਉਹ ਜਾਂ ਤਾਂ ਕੋਈ ਟੂਰਨਾਮੈਂਟ ਤੇ ਤਾਂ ਜਾ ਵੜਦੇ ਆ, ਪਰ ਉਹ ਗਾਂਹ ਜਾਣ ਦੀ ਕੋਈ ਉਹਨਾਂ ਦੀ ਪਹੁੰਚ ਹੀ ਨਹੀਂ ਪੈ ਰਹੀ। ਇਸ ਕਰਕੇ ਸਰਕਾਰ ਕੋਈ ਇਹੋ ਜਿਹਾ ਉਪਰਾਲਾ ਕਰੇ, ਜਿਵੇਂ ਬੱਚਿਆਂ ਦੇ ਕਬੱਡੀ ਦੇ ਲੱਗਦੇ ਹੁੰਦੇ ਸੀ, ਛੋਟੇ ਛੋਟਿਆਂ ਦੇ ਆਪਾਂ ਲਵਾ ਦਿੰਦੇ ਸਕੂਲਾਂ ਦੇ ਵਿੱਚ, ਉਸੇ ਤਰ੍ਹਾਂ ਤੁਸੀਂ ਇਹਨਾਂ ਦੇ ਕ੍ਰਿਕਟ ਦੇ ਵੀ ਬਣਾਓ ਔਰ ਆਪਣੇ ਬੱਚੇ ਇੱਥੋਂ ਪੰਜਾਬ ਦੇ ਵਿੱਚੋਂ ਹੋਰ ਕ੍ਰਿਕਟ ਦੇ ਖਿਡਾਰੀ ਸਾਡੇ ਦੇਸ਼ ਦਾ ਨਾਮ ਉੱਚਾ ਕਰਨ, ਸਾਡੇ ਪੰਜਾਬ ਦਾ ਨਾਮ ਉੱਚਾ ਕਰਨ। ਤੇ ਜੇ ਭਾਈ ਇਹ ਗੱਲਾਂ ਤੁਹਾਨੂੰ ਗਲਤ ਲੱਗਦੀਆਂ, ਫਿਰ ਕਹਿਣਾ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਜੇ ਤੁਸੀਂ ਪੰਜਾਬ ਚਿੱਟੇ ਦਾ ਸ਼ੌਕੀਨ ਹੋਇਆ ਪਿਆ, ਪਰ ਸਾਡੇ ਇਹਦੇ ਵਿੱਚ ਕੋਈ ਦੁੱਖ ਨਹੀਂ। ਜੇਕਰ ਇਹੀ ਚਾਹੁੰਦੇ ਵੀ ਨਸ਼ਾ ਹੋਵੇ, ਪਰ ਵਿਸ਼ਵਦੀਪ ਵਰਗੇ ਮਾਨ ਸਾਹਿਬ ਨੂੰ ਕਿਉਂ ਕਹਿੰਦੇ ਆ? ਮਾਨ ਸਾਹਿਬ ਸਾਡਾ ਵੀ ਮਾਨ ਸਾਹਿਬ ਆ, ਪੰਜਾਬ ਦਾ ਮੁੱਖ ਮੰਤਰੀ ਆ, ਮੇਰਾ ਵੀ ਮੁੱਖ ਮੰਤਰੀ ਆ। ਜਿਵੇਂ ਜਦੋਂ ਕੋਈ ਤਕਲੀਫ ਆਉਂਦੀ ਆ ਘਰ ਦੇ ਵਿੱਚ, ਆਪਦੇ ਮਾਂ ਪਿਓ ਨੂੰ ਕਹਿੰਦਾ, ਉਵੇਂ ਸਾਡੇ ਇਹਨੂੰ ਪੰਜਾਬ ਦਾ ਠੇਕਾ ਦਿੱਤਾ, ਇਹਨੂੰ ਠੇਕੇ ਤੇ ਲਿਆ ਹੋਇਆ ਸੀ, ਤਨਖਾਹ ਦਿੰਦੇ ਆ। ਤੇ ਅਸੀਂ ਤਾਂ ਭਾਈ ਜਿਹੜੀ ਤਕਲੀਫ ਲੱਗੂਗੀ ਸਾਨੂੰ, ਅਸੀਂ ਤਾਂ ਮਾਨ ਸਾਹਿਬ ਨੂੰ ਦੱਸਾਂਗੇ। ਮਾਨ ਸਾਹਿਬ, ਇਹੀ ਆ ਕਿ ਪਿੰਡਾਂ ਦੇ ਵਿੱਚ ਬਹੁਤ ਸਾਰੇ ਖਿਡਾਰੀ ਨਿਕਲਣ ਨੂੰ ਫਿਰਦੇ ਆ, ਉਹਨਾਂ ਖਿਡਾਰੀਆਂ ਨੂੰ ਥਾਪੀ ਮਾਰੀ ਜਾਵੇ। ਕਲਾਕਾਰਾਂ ਦੇ ਨਾਲ ਖਿਡਾਰੀਆਂ ਨੂੰ ਕੁਛ ਨਹੀਂ ਮਿਲਣਾ। ਜੇ ਆਪਾਂ ਐਵੇਂ ਕਲਮਾਂ ਗਾ ਤੀਆਂ ਖੇਡਾਂ ਵਤਨ ਪੰਜਾਬ ਦੀਆਂ, ਉਹ ਕੋਈ ਕਲਮਾਂ ਨੇ ਕੁਛ ਨਹੀਂ ਕਰਨਾ। ਪੈਸਾ ਜਿਹੜਾ ਉਹ ਕਲਾਕਾਰਾਂ ਨੂੰ ਨਾ ਦਿਓ, ਉਹ ਤੁਸੀਂ ਖਿਡਾਰੀਆਂ ਨੂੰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਪਿੰਡਾਂ ਦੇ ਵਿੱਚ ਗਰਾਊਂਡ ਹੈ ਨਹੀਂ, ਗਰਾਊਂਡ ਬਣਾਓ। ਕਈ ਪਿੰਡਾਂ ਦੇ ਵਿੱਚ ਸਰਪੰਚ ਗਰਾਊਂਡ ਨਹੀਂ ਬਣਨ ਦਿੰਦੇ ਹੁੰਦੇ, ਕਈ ਪਿੰਡਾਂ ਦੇ ਵਿੱਚ MLA ਅੜਿੱਕਾ ਲਾ ਦਿੰਦੇ ਵੀ ਇੱਥੇ ਗਰਾਊਂਡ ਨਹੀਂ ਬਣਨਾ, ਕਿਤੇ ਆਹ ਸਰਪੰਚ ਅਕਾਲੀ ਦਲ ਦਾ, ਕਾਂਗਰਸ ਦਾ, BJP ਦਾ, ਝਾੜੂ ਵਾਲੇ ਦਾ ਨਾਮ ਨਾ ਹੋਵੇ। ਇਸ ਕਰਕੇ ਸਾਰੇ MLA ਨੂੰ ਕਹੋ ਭਾਈ ਕੋਈ ਪਾਰਟੀ ਪੂਲਟੀ ਨਾ ਵੇਖੋ ਜੋ, ਕਿਉਂਕਿ ਲੋਕਾਂ ਦਾ ਘਾਣ ਹੁੰਦਾ।
ਤੇ ਬਸ ਇੰਨੀ ਕੁ ਬੇਨਤੀ ਆ, ਜੇ ਮੰਨ ਲਓ ਤਾਂ ਠੀਕ ਆ, ਨਹੀਂ ਸਾਡੀਆਂ ਕਿਹੜਾ ਮੰਨਣੀਆਂ। ਅੱਗੇ ਹੁਣ ਜਿੱਦੇ ਉਹ ਜਿਹੜਾ ਕਹਿ ਲਓ 15 ਅਗਸਤ ਵਾਲੇ ਦਿਨ ਤੁਸੀਂ 16 ਲੱਖ ਦਾ ਕੈਬਨ ਬਣਾਇਆ, ਉਹ ਨਾ ਧੀ ਦੇ ਲੇਖੇ ਨਾ ਸਾਡੇ ਪੁੱਤ ਦੇ ਲੇਖੇ, ਤੇ ਅੱਜ ਵੀ ਤੁਸੀਂ ਖਾੜਾ ਸੁਣੀ ਜਾਂਦੇ ਹੋ ਉੱਥੇ ਬੈਠੇ। ਤੇ ਮਹਾਰਾਜ, ਬਾਕੀ ਤੁਹਾਡੀ ਮਰਜ਼ੀ ਆ, ਕਿਉਂਕਿ ਤੁਸੀਂ ਵੱਡੇ ਲੋਕ ਹੋ ਚੁੱਕੇ ਆ। ਅੱਜ ਕੱਲ੍ਹ ਤੁਹਾਨੂੰ ਲੋਕਾਂ ਦੀ ਯਾਦ ਕਿੱਥੇ ਆਉਣੀ ਆ। ਬਾਕੀ ਫਿਰ ਵੀ ਸਾਨੂੰ ਆਸਾਂ ਉਮੀਦਾਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਤੋਂ, ਤੇ ਆ ਪੈਸਾ ਸਾਡਾ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।